ਜੀ 18 ਤਰੀਕ ਨੂੰ ਅਟਵਾਲ ਕਲੋਨੀ ਗੜਾ ਦੇ ਵਿੱਚ ਮਨਦੀਪ ਸਿੰਘ ਗੋਰਾ ਜੋ ਕਿ ਪ੍ਰੋਪਰਟ ਪ੍ਰੋਪਰਟੀ ਲੀਡਿੰਗ ਦਾ ਵੀ ਕੰਮ ਕਰਦੇ ਨੇ ਸਮਾਰਟ ਸੇਵਕ ਵੀ ਨੇ ਉਹਨਾਂ ਉਹਨਾਂ ਦੇ ਉੱਤੇ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਸੀਗੇ ਸੰਜੇ ਸ਼ਰਮ ਸੰਜੇ ਸ਼ਰਮਾ ਸਨੀਸ਼ ਸ਼ਰਮਾ ਜੀ ਉਹਨਾਂ ਦੇ ਉੱਤੇ ਫਾਇਰ ਹੋ ਗਿਆ ਸੀਗਾ ਜੀ ਤੇ ਫਾਇਰ ਕਰਨ ਵਾਲੇ ਦੋ ਐਕਿਊ ਸੀ ਮੌਕੇ ਤੇ ਨਾਲ ਥਾਰ ਗੱਡੀ ਵੀ ਆ ਰਹੀ ਸੀ ਜੀ ਉਸਕੇ ਉਹਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਸੀ 336 ਨੰਬਰ ਅੰਡਰ ਸੈਕਸ਼ਨ 307 ਤੇ ਆਰਮਜ਼ ਐਕਟ ਦੇ ਤਹਿਤ ਜੀ ਤੇ ਉਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚ ਕੁਝ ਹੋਰ ਨਾਮ ਵੀ ਸਾਹਮਣੇ ਆਏ ਸੀ ਜਿਹਦੇ ਵਿੱਚੋਂ ਦੋ ਐਕਿਊਜ਼ ਨੂੰ ਐਪਰੀਹੈਂਡ ਕੀਤਾ ਗਿਆ ਸੀ ਕਰਨ ਇੱਕ ਕਰਨ ਸੀਗਾ ਜੀ ਤੇ ਇੱਕ ਮੁੰਡਾ ਗੁਰਕੀਰਤ ਦੋਨਾਂ ਕੋਲੋਂ ਦੋ ਗੱਡੀਆਂ ਰਿਕਵਰ ਹੋਈਆਂ ਸੀ ਜੋ ਬਾਹਰ ਦਾ ਚ ਗੱਡੀ ਥਾਰ ਯੂਜ਼ ਹੋਈ ਸੀ ਉਹ ਵੀ ਰਿਕਵਰ ਹੋ ਗਈ ਸੀ ਤੇ ਤਾਦੇ ਉਹ ਸੌਂਡ ਕਰਨੇ ਸੀਗੇ ਜਿਨ੍ਹਾਂ ਦੀ ਐਲਓਸੀ ਵੀ ਜਾਰੀ ਕੀਤੀ ਗਈ ਸੀ ਜਿਨ੍ਹਾਂ ਦੇ ਵਾਰੰਟ ਵੀ ਲਏ ਗਏ ਸੀ ਤੇ ਉਸੇ ਡਿਊਰੇਸ਼ਨ ਚ ਲੀਗਲ ਪ੍ਰੋਸੀਜਰ ਨੂੰ ਫਾਲੋ ਕਰਦੇ ਉਹਨਾਂ ਦੇ ਹਾਊਸ ਦੇ ਸਰਚ ਵਾਰੰਟ ਲਏ ਗਏ ਸੀ ਕਿਉਂਕਿ ਉਹਨਾਂ ਦੇ ਘਰ ਵਾਲੇ ਸਾਰੇ ਹੀ ਫਰਾਰ ਨੇ ਤੇ ਜਦੋਂ ਸਰਚ ਵਾਰੰਟ ਲਏ ਗਏ ਨੇ ਉਹਦੀ ਐਗਜ਼ੀਕਿਊਸ਼ਨ ਕੀਤੀ ਗਈ ਨੇ ਐਗਜ਼ੀਕਿਊਸ਼ਨ ਚ ਪ੍ਰਾਈਵੇਟ ਗਵਾਹ ਰੱਖੇ ਗਏ ਨੇ ਉੱਥੇ ਦੇ ਮੌਕੇ ਤੇ ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀ ਜਦੋਂ ਘਰ ਦੀ ਪ੍ਰੋਪਰ ਇਹ ਇਹ ਜੋ ਸਰਚ ਕੀਤੀ ਗਈ ਸੀ ਇਹ ਕੱਲ ਕੀਤੀ ਗਈ ਸੀਗੀ ਤੇ ਸਰਚ ਦੌਰਾਨ ਹੀ ਅ ਰਿਕਵਰੀ ਹੋਈ ਹੈ ਉਹਦੇ ਵਿੱਚ ਇੱਕ 12 ਬੂਰ ਰਾਈਫਲ ਬਰਾਮਦ ਹੋਈ ਹੈ ਜੀ ਚਾਰ ਉਹਦੇ ਜਿੰਦਾ ਕਾਰਤੂਸ ਬਰਾਮਦ ਹੋਏ ਹੈ ਜੀ ਉਸ ਤੋਂ ਇਲਾਵਾ ਬਲੌਕ ਦੇ ਵੀ ਦੋ ਕਾਰਤੂਸ ਬਰਾਮਦ ਹੋਏ ਨੇ 7.62 ਤੇ ਉਸ ਤੋਂ ਇਲਾਵਾ ਉਹਨਾਂ ਦੇ ਜੋ ਦੋਸ਼ੀ ਆ ਉਹਦੇ ਉਹਦੇ ਪੇਰੈਂਟਸ ਵੀ ਦੋਸ਼ੀ ਨੇ ਇਹਦੇ ਵਿੱਚ ਜੀ ਮਾਤਾ ਪਿਤਾ ਤੇ ਉਹਦੀ ਸਿਸਟਰ ਉਹ ਵੀ ਐਕਿਊਜ਼ ਨੇ ਇੱਕ ਹੋਰ ਕੇਸ ਦੇ ਵਿੱਚ ਉਹ ਤਿੰਨਾਂ ਦੇ ਪਾਸਪੋਰਟ ਸਾਨੂੰ हो रिकवर होया उस है उसके अलावा कैश रिकवर ਕੀਤਾ ਗਿਆ ਹੈ 550000 ਰੁਪਇਆ ਇੰਡੀਅਨ ਕਰੰਸੀ ਕੇ ਕੈਸ਼ ਰਿਕਵਰ ਹੋਇਆ ਜੀ ਉਸ ਤੋਂ ਇਲਾਵਾ ਫੋਰਨ ਕਰੰਸੀ ਵੀ ਮਿਲੀ ਹੈ ਜਿਹਦੇ ਵਿੱਚ 1400 ਯੂ ਐਸ ਡਾਲਰ ਜੀ ਤੇ ਮਿਲੇ ਗਏ ਆ ਜਿਹਦੇ ਸੰਬੰਧੀ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਇਨਫੋਰਮ ਕੀਤਾ ਗਿਆ ਹੈ ਜੀ ਫਰਦਰ ਉਹ ਇਸ ਚੀਜ਼ ਦੀ ਉਹ ਤਫ਼ਸੀਲ ਕਰਨਗੇ ਕਿ ਕਾਹ ਇਨੀ ਕਰੰਸੀ ਕੋਈ ਬੰਦਾ ਰੱਖ ਸਕਦਾ ਹੈ ਕਿ ਨਹੀਂ ਰੱਖ ਸਕਦਾ ਉਹਨਾਂ ਨੂੰ ਇਨਫਾਰਮ ਕਰ ਦਿੱਤਾ ਗਿਆ ਲੈਟਰ ਉਹਨਾਂ ਨੂੰ ਇਸ਼ੂ ਕਰ ਦਿੱਤੀ ਗਈ ਹੈ ਤੇ ਹੁਣ ਇਸ ਮਕਦਮੇ ਵਿੱਚ ਇਹ ਚੀਜ਼ ਜਾਰੀ ਕਰ ਰਹੀ ਹੈ ਸਰ ਜੀ ਮੇਨ ਕੋਈ ਟੀਮਾਂ ਲਗੀਆਂ ਹੋਈਆਂ ਹੈ ਜੇ ਮੇਨ ਅਰੋਪੀ ਐਕਸਕਾਉਂਟ ਹੈਗਾ ਤੇ ਜੋ ਲੀਗਲ ਪ੍ਰੋਸੀਜਰਸ ਹੈਗੇ ਨੇ ਉਹਦੇ ਵਾਰੰਟ ਸਰਚ ਵਾਰੰਟ ਸਾਰੀਆਂ ਚੀਜ਼ਾਂ ਨੂੰ ਫਾਲੋਅ ਅਪ ਕੀਤਾ ਜਾ ਰਿਹਾ ਤੇ ਟੀਮਾਂ ਉਹਦੇ ਮਗਰ ਲੱਗੀਆਂ ਹੋਈਆਂ ਪਰ ਹਾਲ ਦੀ ਗੱਡੀ ਉਹ ਆਊਟ ਆਫ ਡਿਸਟ੍ਰਿਕਟ ਹੈ ਅਦਰ ਸਟੇਟਸ ਵੀ ਰੇਡ ਕੀਤੀ ਗਈ ਸੀ ਤੇ ਪਹਿਲੇ ਉਹਦਾ ਇੱਕ ਕੋਈ ਇੱਕ ਹੋਰ ਸੀਗਾ ਜਿਹਦੇ ਨਾਲ ਉਹਦਾ ਪਤਾ ਲੱਗਾ ਸੀ ਉਹ ਨਾਲ ਹੈ ਗੁਰਕੀ ਉਹਨੂੰ ਉੱਤਰਾਖੰਡ ਚੋਂ ਗ੍ਰਿਫਤਾਰ ਕੀਤਾ ਗਿਆ ਜੀ ਟੁਵਰਡਸ ਕਾਠਮਾਂਡੂ ਸਾਈਡ ਜਾ ਰਿਹਾ ਸੀ ਉੱਥੇ ਉਹਨੂੰ ਐਪਰੀਹੈਂਡ ਕੀਤਾ ਗਿਆ ਉਹਦੀ ਗੱਡੀ ਯੂਜ਼ ਹੋਈ ਸੀ ਉਹਦੀ ਗੱਡੀ ਸੀਗੀ ਉਹ ਵੀ ਰਿਕਵਰ ਕੀਤੀ ਗਈ ਸੀ ਸਰ ਇੱਕ ਪ੍ਰੋਸੀਜਰ ਨੂੰ ਸੋ ਸੋਤਰਾ ਨੂੰ ਪਤਾ ਲੱਗਾ ਕਿ ਉਹਦੇ ਘਰ ਵਿੱਚ ਕੋ ਹੋਰ ਵੀ ਵਿਅਕਤੀ ਆਉਂਦਾ ਜਾਂਦਾ ਸੀਗਾ ਸਰ ਪਤਾ ਲੱਗਾ ਵੀ ਵਿਅਕਤੀ ਕੌਣ ਸੀ ਜਿਹੜਾ ਤਾਂ ਘਰ ਖੋਲਦਾ ਸੀ ਜਾਂ ਕੋਈ ਨੇ ਐਦਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ ਕਿਉਂਕਿ ਜਿਸ ਦਿਨ ਇਹ ਹੋਇਆ ਸੀਗਾ ਅਸੀਂ ਉਹਨਾਂ ਦੇ ਘਰ ਰੇਡ ਕੀਤੀ ਸੀ ਉਸ ਦਿਨ ਤੋਂ ਘਰ ਬੰਦ ਸੀਗਾ ਤੇ ਉਹਦੇ ਵਿੱਚ ਐਕਸੈਸ ਕੋਈ ਨਹੀਂ ਸੀਗੀ ਉਹਨਾਂ ਦੇ ਪੜੋਸੀਆਂ ਨੂੰ ਤੇ ਨਾਲ ਦੇ ਲੋਕਾਂ ਨੂੰ ਅਸੀਂ ਆਗਾ ਕਰਕੇ ਆਏ ਸੀਗੇ ਕਿ ਕੋਈ ਵੀ ਅਗਰ ਤੁਹਾਨੂੰ ਅਨਵਾਂਟਡ ਬੰਦਾ ਇੱਥੇ ਦਿਖੇਗਾ ਸਾਨੂੰ ਦੱਸਿਓ ਉਹਨਾਂ ਦੇ ਘਰ ਅੰਦਰ ਉਸ ਟਾਈਮ ਤੇ ਦੋ ਸਕੂਟੀਆਂ ਖੜੀਆਂ ਸੀਗੀਆਂ ਜੋ ਉਹਨਾਂ ਦੀਆਂ ਹੈਗੀਆਂ ਤੇ ਉਹ ਵੀ ਐਜ਼ ਇਟ ਇਜ਼ ਉੱਥੇ ਖੜੀਆਂ ਕੱਲ ਜਦੋਂ ਅਸੀਂ ਸਰਚ ਗਿਆ ਜੋ ਜੋ ਜਿੱਦਾਂ ਜਿੱਦਾਂ ਪਹਿਲੇ ਅਸੀਂ ਜਦੋਂ ਫਸਟ ਟਾਈਮ ਉੱਥੇ ਰੇਡ ਕੀਤੀ ਸੀ ਬਿਲਕੁਲ ਸੇਮ ਹੀ ਸੀਗਾ ਕੋਈ ਵੀ ਚੀਜ਼ ਜਿਨਾਲ ਇੰਦਾ ਨਹੀਂ ਲੱਗਦਾ ਕਿ ਕੋਈ ਛੇੜਖਾਨੀ ਕੀਤੀ ਗਈ ਹੋਵੇ। ਠੀਕ ਹੈ। ਹੁਣ ਜੇ ਜੀ ਸਰ ਜਿਹੜਾ ਮੇਨ ਰਿਕਵੈਸਟ ਆ ਇਹਦੀ ਜਿਹੜੀ ਦਾਅਰ ਆ ਵਿਦੇਸ਼ਾਂ ਤੱਕ ਕਹਿੰਦੇ ਆ ਵੀ ਪਹਿਲਾਂ ਵੀ ਉੱਥੇ ਵੀ ਇਹ ਗੈਂਗ ਵਾਰੇ ਕਰਦਾ। ਉਹ ਸਬੰਧੀ ਕੋਈ ਤੁਸੀਂ ਤਵੀਸ਼ ਕਰਨਾ ਹੈ। ਆਹ ਯਾਨੀ ਕੋਈ ਜੋ ਫੋਰਨ ਦੇ ਵਿੱਚ ਉਹਦੇ ਵੱਲੋਂ ਕੋਈ ਆਫੈਂਸਿਵ ਹੈ ਉਹਦੇ ਰਿਗਾਰਡਿੰਗ ਤੇ ਸਾਨੂੰ ਕੋਈ ਨਹੀਂ ਪਰ ਇੰਡੀਆ ਤੋਂ ਦਿੱਤੇ ਕੋਈ ਮੁਕਤਮਾ ਦਰਤੀ ਪਰ ਜਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ ਵੈਪਨਸ ਜੀ ਕਵਰ ਹੋਏ ਹੈ ਅਗਰ ਉਹ ਬੰਦਾ ਐਨਆਰਆਈ ਹੈ ਤੇ ਐਨੇ ਵੈਪਨਸ ਉਹ ਕਿਉਂ ਰੱਖ ਰਿਹਾ ਸੀਗਾ ਫੋਰਨ ਕਰੰਸੀਆਂ ਨਹੀਂ ਕੈਰੀ ਕਰ ਰਿਹਾ ਸੀਗਾ ਤੇ ਕੁਝ ਲੱਗਦਾ ਹੈ ਕਿ ਵੀ ਉਹ ਕੋਈ ਅੱਛਾ ਇਨਸਾਨ ਨਹੀਂ ਸੀ ਮਾੜਾ ਅੰਸਰੀ ਹੋਏਗਾ ਜੋ ਐਨਾ ਵੈਪਨਸ ਵੀ ਕੈਰੀ ਕਰ ਰਹੇ ਤੇ ਮਨੀ ਵੀ ਕੈਰੀ ਕਰ ਰਹੇ ਉਹ ਮਨੀ ਕਿਸ ਚੀਜ਼ ਲਈ ਯੂਜ਼ ਕਰ ਰਿਹਾ ਸੀ ਉਹਦੇ ਸੋਰਸ ਕਿੱਥੇ ਸੀਗੇ ਤੇ ਕੀ ਉਹ ਫਰਦਰ ਐਨਾ ਕੁਝ ਹੋਰ ਹਥਿਆਰ ਲੈਣਾ ਚਾਹੁੰਦਾ ਸੀ ਜਾਂ ਕੀ ਕਰਨਾ ਚਾਹੁੰਦਾ ਜਦੋਂ ਇਹ ਫਰਦਰ ਦੀ ਇਨਵੈਸਟੀਗੇਸ਼ਨ ਕੀਤੀ ਗਈ ਜੋ ਇਹ ਪੈਸਾ ਹੈ 5.5 ਲੱਖ ਰੁਪਏ ਕੈਸ਼ ਹੈ ਪਲੱਸ ਜੋ ਫੰਡ ਦਸੀਏ ਇਹ ਕਿਸ ਚੀਜ਼ ਲਈ ਯੂਜ਼ ਕਰ ਰਹੇ ਸੀ ਜੀ ਜੀ ਔਰ ਸਰ ਉਹਦੇ ਜਿਹੜੇ ਰੈਲੇਟਿਵ ਆ ਉਹ ਵੀ ਕੁਝ ਅਕੀਡ ਬਣਾਇਆ ਗਿਆ ਸੀ ਉਹਨਾਂ ਨਾਲੇ ਕੁਝ ਜੀ ਜੋ ਇਹ ਦੇਖੋ ਜੀ ਇਹਦੇ ਵਿੱਚ ਜਿਹੜੇ ਉਹਦੇ ਰੈਲੇਟਿਵ ਹੈਗੇ ਨੇ ਉਹਦੇ ਫਾਦਰ ਉਹਦੇ ਮਦਰ ਉਹਦੀ ਸਿਸਟਰਸ ਉਹਨਾਂ ਵੱਲੋਂ ਵੀ ਉਹਨਾਂ ਨੂੰ ਸ਼ਹਿਦ ਦਿੱਤੀ ਗਈ ਸੀਗੀ ਦੌੜਨ 'ਚ ਮਦਦ ਕੀਤੀ ਗਈ ਸੀ ਇਸ ਤੋਂ ਇਲਾਵਾ ਜਿਹੜੇ ਕਰਨ ਸੀਗਾ ਗੁਰਕੀਰਤ ਸੀਗਾ ਹੋਰ ਵੀ ਦੋ ਤਿੰਨ ਬੰਦੇ ਨਾਮਿਨੇਟ ਹੋਏ ਗੁਰਕੀਰਤ ਸਰ ਇੱਥੇ ਤਾਂ ਰਹਿਣ ਗੁਰਕੀਰਤ ਬਲਾਚੌਰ ਦਾ ਰਹਿਣ ਵਾਲਾ ਸੀ ਉਹਦੇ ਉਹ ਉਹਦੀ ਚਾਈ ਚੋਰੀ ਦੀ ਉਹਦਾ ਰੈਸਟੋਰੈਂਟ ਹੈਗਾ ਬਲਾਚੌਰ ਤੇ ਜਦੋਂ ਇਹ ਇੱਥੋਂ ਭੱਜਿਆ ਉਸ ਤੋਂ ਤਿੰਨ ਚਾਰ ਦਿਨ ਬਾਅਦ ਉਹਦੇ ਕੋਲ ਗਏ ਸੀ ਉਹਦੇ ਉਹ ਉਹਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ ਉਸ ਤੋਂ ਬਾਅਦ ਫਰਦਰ ਇਹ ਉਹਦੀ ਗੱਡੀ ਉਹਦੀ ਉਹਦੀ ਗੱਡੀ ਨੂੰ ਇਹਨਾਂ ਨੇ ਹਾਇਰ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਉਹਨੂੰ ਉਹਨਾਂ ਨੂੰ ਪਜਾ ਕੇ ਦਿਓ ਖੁਦ ਬੰਦਾ ਕੇ ਯੂਪੀ ਚਲਾ ਗਿਆ ਸੀਗਾ ਜਿਹਨੂੰ ਯੂਪੀ ਚੋਂ ਅਸੀਂ ਗ੍ਰਿਫਤਾਰ ਕਰਕੇ ਲਿਆਏ ਉਤਰਾਖੰਡ ਤੋਂ ਗ੍ਰਿਫਤਾਰ ਕਰਕੇ ਲਿਆਏ ਠੀਕ ਹੈ ਸਰ ਥੈਂਕ ਯੂ ਸਰ